ਬਹਿ ਜਾਓ ਆਂਟੀ, ਉਹ ਕੁਰਸੀ ਲੈ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਚਾਰ ਸੱਜਰਾਂ ਸੂਈਆਂ ਤੇ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ। ਆ ਬੱਚੇ ਵੀ ਜਿਹੜੇ ਦੇਖ ਸਕਦੇ, ਇਹਨਾਂ ਦੇ ਬਾਹਰ ਹੀ ਬੰਨੇ ਅੱਜ, ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਕਿੰਨੀਆਂ ਫਿਰ ਅੱਜ?
ਅੱਜ 5 ਮੱਝਾਂ ਤੇ 2 ਵਹਿੜਾਂ ਜੀ।
ਠੀਕ ਆ, ਸਾਰੀਆਂ ਹੀ ਸੂਈਆਂ?
ਸਾਰੇ ਸੂਏ ਜੀ।
ਅੱਜ ਗੱਭਣ ਕੋਈ ਵੀ ਨਹੀਂ ਆ?
ਤੇ ਇੱਕ ਤੋਕੜ ਗੱਭਣ ਮੱਝ ਹੈਗੀ।
ਇੱਕ ਤੋਕੜ ਗੱਭਣ ਆ ਬਸ, ਹਨਾ?
6 ਮਹੀਨਿਆਂ ਦੀ ਗੱਭਣ ਆ ਤੇ 9-10 ਕਿਲੋ ਦੁੱਧ ਆ।
ਠੀਕ ਹੈ ਜੀ।
ਹਾਂਜੀ।
ਤੇ ਵਿਕ ਗਿਆ ਕੱਲ੍ਹ ਵਾਲਾ ਮਾਲ ਸਾਰਾ?
ਹਾਂਜੀ, ਹਾਂਜੀ, ਵਿਕ ਗਿਆ ਜੀ, ਵਿਕ ਗਿਆ।
ਚਲੋ ਨਾਮ ਦੱਸ ਦੇ ਇੱਕ ਵਾਰੀ ਆਪਣਾ।
ਨਾਂ ਜਤਿੰਦਰ ਸਿੰਘ।
ਹਾਂਜੀ।
ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਪਹਿਲਣ ਜੇ ਵੀਰ ਜੀ, ਚਾਰ ਦੰਦ ਕੱਟੀ ਆ।
ਮੂੰਹ ਚਾਰ ਦੰਦ, ਚੈੱਕ ਕੀਤੇ ਦੰਦ ਤੁਸੀਂ?
ਹਾਂਜੀ, ਚੈੱਕ ਕੀਤੇ, ਕੋਈ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ ਜੀ।
ਹਫ਼ਤਾ ਹੋ ਗਿਆ ਵਾ। ਤੇ ਮਗਰ ਇਹਦੇ ਕੱਟਾ।
ਇਹਦੇ ਕੱਟਾ ਜੀ।
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ 10-11 ਕਿਲੋ ਹੋਣਾ ਆ।
10-11 ਲੀਟਰ ਹੈਗਾ ਜੀ ਪੱਕਾ?
ਇੱਧਰ ਵੇਖੋ ਕੱਟੀ ਦੀਆਂ ਸੀਲੀਆਂ।
ਬਾਕੀ ਆਹ ਦੇਖ ਸਕਦੇ, ਹੈਗੀ ਠੰਡੀ ਧੀਰੀ ਆ।
ਠੰਡੀ ਆ।
ਠੀਕ ਹੈ ਜੀ, ਬਿਲਕੁਲ ਕੰਪੈਕਟ ਜੇ ਹਵਾਨੇ ਦੀ ਮਾਲਕ ਹੈ ਜਿਹੜੀ।
ਅਜੇ ਹੁਣੇ ਆਇਆ ਮਾਲ।
ਠੀਕ ਆ।
ਹਾਂਜੀ, ਭੁੱਖਾ ਭੁੱਖਾ ਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 12-13 ਕਿਲੋ ਝੋਟੀ ਚਵਾਊਗੀ।
ਅੱਛਾ।
ਐ ਨਾ 13-14 ਕਿਲੋ, 12-13 ਕਿਲੋ ਪਹਿਲਣ ਚਵਾ ਦੇ, ਬਹੁਤ ਦੁੱਧ ਆ।
ਅੱਛਾ, 12 ਦੇ ਲਾਗੇ ਚਵਾਈ ਜਾਊਗੀ।
12-13 ਕਿਲੋ ਮਾਂ ਵੱਡੀ ਝੋਟੀ ਆ।
ਤੋਰ ਦਈਏ ਫਿਰ ਇਹਨੂੰ। ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ।
ਬਹੁਤ ਚੰਗਾ ਚਵਾ ਪਸਮਾ ਝੋਟੀ ਨੂੰ।
ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਜਿਹੜਾ ਬਾਹਰ ਬਾਜ਼ਾਰ ਚੱਲਣ ਡਿਆ ਝੋਟੀ ਦਾ, ਆਪਾਂ 1.25 ਲੱਖ ਕਰੀਏ।
ਠੀਕ ਆ।
90,000 ਦੀ ਝੋਟੀ ਦਵਾਂਗੇ।
90,000 ਦੀ ਦੇ ਦੋਗੇ?
ਹਾਂਜੀ।
ਵਿੱਚੋਂ ਕਰ ਦੋਗੇ ਮਾਣ ਤਾਣ ਹੋਰ?
ਕਰਾਂਗੇ।
ਕਿੰਨਾ?
ਜਿੰਨਾ ਤੁਸੀਂ ਕਹਿ ਦੋਗੇ ਖੁੱਲ੍ਹਾ ਹੀ ਕਰ ਦਾਂਗੇ।
ਜਾਇਜ਼ ਜਿਹਾ ਕਰ ਦਿਓ ਫਿਰ।
85,000 ਦੀ ਝੋਟੀ ਦੇ ਦਾਂਗੇ।
ਅੱਛਾ, 85,000 ਦੀ ਦੇ ਦੋਗੇ?
ਹਾਂਜੀ।
ਵਿੱਚੋਂ ਛੋਟ ਹੋਰ ਕਰ ਦੋਗੇ?
ਪੂਰੇ ਵੀਰ ਜੀ 80,000 ਦੀ ਝੋਟੀ ਹਾਂ ਨਾ ਦਵਾਂਗੇ।
ਅੱਛਾ, 80,000 ਦੀ ਦੇ ਦਿਓਗੇ?
80,000 ਦੀ ਝੋਟੀ ਦਵਾਂਗੇ।
ਤੇ 10-11 ਲੀਟਰ ਘਰੋਂ ਚਵਾ ਕੇ ਦੋਗੇ?
ਦਵਾਂਗੇ। ਬਾਕੀ ਝੋਟੀ ਲੱਖ ਰੁਪਈਏ ਦੀ ਆ।
ਠੀਕ ਆ।
ਭਾਣ ਵਾਲੀ।
ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਸੋਹਣੀ ਝੋਟੀ ਆ ਜਿਹੜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ, ਚਵਾਈ ਕਰਕੇ, ਤਸੱਲੀ ਕਰਕੇ ਖੜੇ। ਜਿਹੜੇ ਵੀਰ ਨੇ 80,000 ਖਰਚਣਾ, ਉਹਦਾ ਫਰਜ਼ ਵੀ ਬਣਦਾ ਵੀ ਅਸੀਂ ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜੀਏ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੋਰ ਦੋ ਵੀਰ ਜੀ ਨਾ, ਫਿਰ ਅੱਜ ਲੈ ਆਓ।
ਆ ਵੀ ਵੀਰ ਜੀ ਪਹਿਲਾਂ ਝੋਟੀ ਸੂਈ ਜੇ, ਇਹਦੇ ਮਗਰ ਇੱਕ ਕਟਾ ਜੇ।
ਠੀਕ ਆ, ਲੈ ਆਓ।
ਇਹ ਵੀ ਸੂਈ ਪੰਜਾਂ ਚੌਹਾਂ ਦਿਨਾਂ ਦੀ, ਪੰਜਾਂ ਚੌਹਾਂ ਦਿਨਾਂ ਦੀ ਸੂਈ ਇਹ ਵੀ ਹੁਣੇ ਆਈ ਝੋਟੀ।
ਬੱਚੇ ਜਿਹੜੇ ਉਧਰ ਬੰਨੇ ਆ, ਉਹਦੇ ਕਰਕੇ ਥੋੜਾ ਜਿਹਾ ਉਧਰ। ਠੀਕ ਆ।
ਬਹੁਤ ਝੋਟੀ ਵੇਖੋ ਥੱਲੇ ਕਿੱਦਾਂ ਸਾਫ ਆ, ਨਿੱਕੇ ਸਿੰਗ ਦੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ ਸੂਈ ਨੂੰ।
ਠੀਕ, ਹਫ਼ਤੇ ਦੇ ਲਾਗੇ ਬੰਨੇ ਜਿਹੜਾ ਇਹਨੂੰ ਕਹਿੰਦੇ ਕਿ ਸੂਈ ਨੂੰ ਹੋ ਗਿਆ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ, ਥੋੜਾ ਡਰਦੀ ਡਰਦੀ ਜੀ ਆ। ਬੱਚੇ ਸਾਹਮਣੇ ਬੱਝੇ, ਉਹਦੇ ਕਰਕੇ ਉਧਰ ਨੂੰ ਜਾਂਦੀ ਜ਼ਿਆਦਾ। ਬਾਕੀ ਹਵਾਨਾ ਵੀ ਥੱਲਿਓਂ ਦੇਖ ਸਕਦੇ ਜੀ ਇਹਦਾ। ਆਹ ਦੇਖ ਸਕਦੇ ਜੀ। ਤੇ ਇਹਦੇ ਕੋਲ ਵੀਰ ਜੀ ਮੌਕੇ ਤੇ ਕਿੰਨਾ ਤਿਆਰ ਜੀ?
ਇਹਦੇ ਕੋਲ ਵੀਰ ਜੀ 9-10 ਕਿਲੋ ਦੁੱਧ ਆ, ਘਰ ਵਾਲੇ 11 ਕਿਲੋ ਆਂਦੇ, ਪਰ ਅਸੀਂ 9 ਕਿਲੋ ਕਰਕੇ ਦੇਣੀ। ਸੱਜਰ ਝੋਟੀ ਸੂਈ ਆ।
ਠੀਕ ਆ। ਤੇ
ਬਾਕੀ ਜਵਾਬ ਬਹੁਤ ਚੰਗਾ, ਵੇਖੋ ਥਣ ਲੇਵਾ ਕਿੱਦਾਂ ਝੋਟੀ ਲੱਗਾ ਸਮਰਜੀਆਂ ਕਿੱਦਾਂ।
ਇਹ ਕਿੰਨਾ ਚਵਾਈ ਜਾਊਗੀ ਦੁੱਧ?
ਦੁੱਧ ਇਹ ਵੀਰ ਜੀ 12-13 ਕਿਲੋ ਝੋਟੀ ਚਵਾਊਗੀ।
ਤੇ ਇਹਦਾ ਮੁੱਲ
ਇਹਦਾ ਮੁੱਲ 85,000।
85,000 ਹੈ।
ਹਾਂਜੀ, ਪੂਰੇ 80 ਦੇ ਦਾਂਗੇ ਵੀ।
ਵਿੱਚੋਂ ਕਰਨਾ ਮਾਣ? 80,000 ਦੀ ਦੇ ਦੋਗੇ?
ਹਾਂਜੀ, ਦੋ ਹੀ ਛੱਡਾਂਗੇ, 78,000 ਦੀ ਝੋਟੀ ਹਾਂ ਨਾ ਦੇਵਾਂਗੇ ਵੀ।
ਹੋਰ ਛੋਟ ਕਰ ਦੋਗੇ? ਅੱਛਾ, 78,000 ਦੀ ਦੇ ਦਿਓਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਹੋਰ ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਜੇ ਝੋਟੀ, ਉਧਰ ਦੀ ਝੋਟੀ ਜੇ ਇਹ।
ਠੀਕ ਆ। ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ 15-20 ਦਿਨ ਹੋ ਗਏ, ਮਗਰ ਇਹਦੇ ਕੱਟੀ ਜੇ।
ਅੱਛਾ, 15-20 ਦਿਨ ਹੋ ਗਏ ਆ।
ਹਾਂਜੀ, 10 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ ਝੋਟੀ ਦੇ, ਵੱਡੀ ਝੋਟੀ ਆ।
ਤੋਰ ਦੋ ਫਿਰ ਇਹਨੂੰ ਵੀ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਠੀਕ ਹੈ ਜਿਹੜਾ, ਚੰਗੇ ਕੱਦ ਕਾਠ ਦੀ ਹੈ ਇਹ ਵੀ। ਬਾਕੀ ਇਹ ਆ ਕਿ ਆਈਆਂ ਅੱਜ ਹੀ ਆ ਜੇ, ਉਹਦੇ ਕਰਕੇ ਥੋੜੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਇਹ ਹੁਣੇ ਲਵਾਇਆ।
ਛੋਟੇ ਸਿੰਗ ਦੀ ਆ ਇਹ ਵੀ ਜਿਹੜੀ, ਇੱਕ ਪਾਸੇ ਦਾ ਸਿੰਗ ਦਾ ਥੋੜਾ ਜਿਹਾ ਖੋਖ ਜਿਹੜਾ ਇਹਦਾ ਲੱਥਾ ਹੈ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਤੁਸੀਂ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜਨੀ ਹੈ। ਇਹਦਾ ਵੀ ਹਵਾਨਾ ਥੱਲੇ ਲੱਗ ਕੇ ਤਾਂ ਦੇਖ ਸਕਦੇ ਜੀ। ਅੱਜ ਲੈ ਆਓ ਜੀ।
ਦੇਖੋ ਝੋਟੀ ਯਾਰ ਨਸਲ ਕਿੱਦਾਂ ਦੀ ਹੈ,
ਚੰਗਾ ਕੱਦ ਕਾਠ ਹੈ ਇਹਦਾ ਵੀ,
ਨਸਲ ਵੇਖੋ ਝੋਟੀ ਕਾਲੀ ਸ਼ਾਹ ਇੱਕ ਰੰਗ ਆ।
ਕੱਦ ਕਾਠ ਦੀ ਉੱਚੀ ਆ ਜਿਹੜੀ ਇਹ ਵੀ। ਬੰਦ ਵੀ ਜੀ ਨੂੰ। ਤੇ ਆਹ ਹਵਾਨਾ ਇਹਦਾ ਇੱਕ ਵਾਰੀ ਲਾਗੇ ਤਾਂ ਫਿਰ ਤੋਂ ਦੇਖ ਸਕਦੇ ਜੀ। ਤੇ ਕਿੰਨਾ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ 75,000 ਆ।
75,000।
ਹਾਂਜੀ, ਕਰਾਂਗੇ, ਥੋੜਾ ਹੀ ਕਰ ਦਾਂਗੇ,
ਵਿੱਚੋਂ ਕਰਨਾ ਮਾਣ ਤਾਨ? ਕਿੰਨਾ? 70 ਦੀ ਦੇ ਦਈਏ ਵੀ?
70 ਚੋਂ ਦੋ ਛੱਡ ਦਾਂਗੇ।
ਅੱਛਾ, 68,000 ਦੀ ਦੇ ਦੋਗੇ।
ਹਾਂਜੀ, 68,000 ਦੀ ਝੋਟੀ ਦੇ ਦਾਂਗੇ।
ਠੀਕ ਹੈ। ਦੁੱਧ 10 ਕਿਲੋ ਹੈਗਾ ਜੀ ਪੱਕਾ?
ਦੁੱਧ ਬਾਕੀ 10 ਕਿਲੋ ਚਵਾ ਕੇ, ਮਗਰ ਵੀ ਕੱਟੀ।
ਮਗਰ ਵੀ ਇਹਦੇ ਕੱਟੀ ਆ।
ਹਾਂਜੀ, ਵੱਡੀ ਝੋਟੀ ਆ।
ਠੀਕ ਹੈ ਜੀ। ਹੁਣ ਇੱਕ ਹੋਰ ਇਹ ਵੀ ਸੂਈ ਸਵਾਈ ਆ ਜਿਹੜੀ, ਇਹ ਵੀ ਥੱਲੇ ਕਾਫੀ ਸਫਾਈ ਜੇ।
ਹਾਂਜੀ, ਇਹ ਵੀ ਤਾਜ਼ੀ ਸੂਈ, ਇਹਦੇ ਮਗਰ ਵੀ ਕੱਟੀ ਜੇ, ਮੀਣੀ ਮੈਂ ਝੋਟੀ ਆ।
ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ ਤੇ ਪਰ ਥੱਲਿਓਂ ਜਿਹੜੀ ਸੋਹਣੀ ਹੈ।
ਬਾਕੀ ਇਹਦੇ ਮਗਰ ਵੀ ਕੱਟੀ ਜੇ, ਤਾਜ਼ੀ ਸੂਈ ਆ ਪੰਜਾਂ ਛੇ ਦਿਨਾਂ ਦੀ।
ਅੱਛਾ, ਇਹਦੇ ਮਗਰ ਵੀ ਕੱਟੀ ਆ ਜਿਹੜੀ।
ਹਾਂਜੀ, ਦੁੱਧ ਇਹਦੇ ਕੋਲ ਵੀ 9-10 ਕਿਲੋ ਤਿਆਰ ਜੇ।
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਆ ਜਾਓ, ਲੈ ਆਓ ਜੀ।
9-10 ਕਿਲੋ ਵੀਰ ਜੀ ਦੁੱਧ ਤਿਆਰ ਹੈ ਇਹਦੇ ਥੱਲੇ।
ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ, ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਹੁੰਦਾ, ਆਪਣੀ ਇੱਥੇ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਖੜਿਆ ਕਰੋ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 65,000।
65,000 ਆ।
ਹਾਂਜੀ।
ਵਿੱਚੋਂ ਕਰਨਾ ਮਾਣ?
62,000 ਦੀ ਵੀਰ ਜੀ ਇਹ ਵੀ ਦੇ ਦਾਂਗੇ।
ਪੂਰੇ 60 ਦੀ ਕਰ ਦਿਓ ਫਿਰ।
60 ਚ ਤਾਂ ਵੱਜਦਾ ਕੱਖ ਨਹੀਂ। ਚਲੋ ਦੇ ਦਾਂਗੇ ਜੇ ਤੁਸੀਂ ਕਹਿ ਦੇ।
ਕੋਈ ਗੱਲ ਨਹੀਂ, ਠੀਕ ਆ।
ਹਾਂਜੀ। ਉਹ ਪਰਲੀ ਮੈਂ ਇਹਦੇ ਕੋਲ 9-10 ਕਿਲੋ ਦੁੱਧ ਤਿਆਰ ਆ।
ਤੇ ਦੁੱਧ ਕਿੰਨਾ ਇਹਦੇ ਕੋਲ? ਕਿੰਨਾ ਚਿਰ ਹੋਇਆ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਵੀਰ ਜੀ 5-6 ਦਿਨ ਤਾਜੀ ਸੂਈ, ਮਗਰ ਕੱਟੀ ਦੇ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਵੀ 11-12 ਕਿਲੋ ਮੈਂਹ ਚਵਾਊਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਇੱਕ ਆ ਤੋਕੜ ਗੱਭਣ ਹੈ,
ਇੱਧਰ ਆ ਬੱਬਾ, ਆ ਖੋਲ।
ਇਹ ਕਿੰਨੇ ਚਿਰ ਦੇ ਚੈੱਕ ਪਾਸ ਚ ਵੀਰ ਜੀ?
ਵੀਰ ਜੀ ਨੂੰ 6ਵਾਂ ਮਹੀਨਾ ਲੱਗਾ ਜੇ।
ਅੱਛਾ,
ਹਾਂਜੀ, ਦੁੱਧ ਦੇ ਸਾਰੇ 9 ਕਿਲੋ ਆਂਦੇ, 8 ਕਿਲੋ ਕਰਕੇ ਦੇਣੀ ਆ। ਉਹਨਾਂ ਘਰ ਪਹਾੜੇ ਤੇ ਮਿਲੀ, ਆੜੇ ਘਰ ਬਗਾਨੇ ਘਰ ਜਾ ਕੇ ਨਹੀਂ ਟੀਕਾ ਵੀ ਲੈ ਸਕਦੀ ਆ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਚਵਾਈ ਬਹੁਤ ਚੰਗੀ ਮੈਂਹ ਦੀ। ਹਾਂਜੀ, ਵੱਡੀ ਮੈਂਹ ਆ, ਵੇਖੋ ਕਿੱਦਾਂ ਜ਼ਮੀਨ ਆ।
ਤੇ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਣਾ ਜੀ।
ਦੁੱਧ ਇਹਨੇ 13-14 ਕਿਲੋ ਸੱਜਣ ਚਵਾਇਆ, ਪੂਛ ਵੇਖੋ ਜ਼ਮੀਨ ਨਾਲ ਲੀਕਾਂ ਖਿੱਚਦੀ ਆ।
ਠੀਕ ਹੈ ਜੀ, ਆ ਜਾਓ, ਲੈ ਆਓ ਜੀ।
ਹੋਰ 12-13 ਕਿਲੋ।
ਤੇ ਮੁੱਲ ਇਹਦਾ ਵੀਰ ਜੀ?
ਇਹਦਾ ਮੁੱਲ ਵੀਰ ਜੀ ਹੁਣ ਦੁੱਧ ਵੀ ਸੱਜਰਾ ਜਿੰਨਾ ਦੇਣ ਡਈ ਆ, ਗਾਂ 6 ਮਹੀਨਿਆਂ ਦੀ ਗੱਭਣ ਵੀ ਆ, ਦੋ ਸੂਏ ਦੇਣੇ ਇਹਨੇ।
ਹਾਂਜੀ, ਠੀਕ ਆ, ਠੀਕ ਆ,
ਹਾਂਜੀ, ਇਹਨੇ ਮਹੀਨਾ ਡੇਢ ਤੇ ਛੱਡਣੀ ਪੈਣੀ ਹੈ, ਦੁੱਧ ਲੈਣੀ ਸੂ ਪੈਣਾ ਆ।
ਠੀਕ ਆ।
ਇਹਦਾ ਮੁੱਲ ਵੀਰ ਜੀ 60,000।
ਅੱਛਾ, ਵਿੱਚ ਮਾਨਤਾਨ
ਹਾਂਜੀ, 2000 ਛੱਡਾਂਗੇ, 58,000 ਦੀ ਦਵਾਂਗੇ।
58,000 ਦੀ ਦੇ ਦੋਗੇ।
ਹਾਂਜੀ, ਦੁੱਧ ਵੀਰ ਜੀ 9 ਕਿਲੋ ਆਂਦੇ ਘਰ ਵਾਲੇ, ਪਰ 8 ਕਿਲੋ ਕਰਕੇ ਦੇਣੀ ਆ।
ਤੇ ਦੁੱਧ ਕਿੰਨਾ ਮੌਕੇ ਤੇ?
ਬਾਕੀ ਬਗਾਨੇ ਘਰ ਜਾ ਕੇ ਦਿਹਾੜੀ ਟੀਕਾ ਵੀ ਲੈ ਸਕਦੀ, ਉਹਨਾਂ ਘਰ ਉੱਦਾਂ ਮਿਲੀ ਪਹਾੜੇ ਤੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਗਾਵਾਂ ਵੀ ਦਿਖਾ ਦਈਏ ਹੁਣ।
ਹਾਂਜੀ, ਥਾਣਾ ਦੀ ਬਿਲਕੁਲ ਸਾਫ ਆ,
ਸੂਈਆਂ ਸਵਾਈਆਂ ਵਾ ਗਾਵਾਂ ਦੋਵੇਂ।
ਬਹੁਤ ਚੰਗੀ ਗਾਂ, ਬੜਾ ਰਿਕਾਰਡ ਵਾਲੀ ਦੁੱਧ ਵਾਲੀ ਆ।
ਥੋੜਾ ਇੱਕਦਮ ਡਰ ਗਈ ਜਿਹੜਾ ਥੋੜਾ ਜਿਹਾ।
ਮਰਜੀ ਪੁੱਠਾ ਬਹਿ ਜਾਓ ਭਾਵੇਂ, ਬਹੁਤ ਚੰਗੀ ਵੇਖੋ।
ਠੀਕ ਹੈ, ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ।
ਦੁੱਧ ਬੜਾ ਗਾਂ ਥੱਲੇ।
ਇਹ ਹੈ ਕਿ ਥੋੜੀ ਜਿਹੀ ਸਾਂਭੀ ਘੱਟ ਗਈ ਆ, ਪੂਰੀ ਸਾਂਭ ਨਹੀਂ ਹੋਈ ਇਹਦੀ।
ਅਜੇ ਆਈ ਆ ਅੱਜ ਹੀ, ਭੁੱਖੀ ਭਾਖੀ ਆ, ਪੱਠੇ ਪੁੱਠੇ ਤੁਹਾਨੂੰ ਪਤਾ ਉੱਪਰ ਥਾਂ ਡੰਗਰ ਆਣ ਕੇ ਖਾਂਦਾ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਬਾਕੀ ਵਹਿੜ ਗਾਂ ਆ। ਇਹਨੂੰ ਸੂਈ ਨੂੰ ਵੀ 7-8 ਦਿਨ ਹੋ ਗਏ, ਹਫ਼ਤਾ ਹੀ ਲਾ ਲੇ ਕੋਈ, ਮਗਰ ਵੱਛਾ ਜਿਹਦੇ।
ਤੇ ਇਹਦੇ ਮਗਰ ਵੱਛਾ, ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਉਹਦੇ 15-16 ਕਿਲੋ ਹੋਣਾ, ਚਵਾ ਕੇ ਦਵਾਂਗੇ ਜੀ।
ਤਿਆਰ ਬਿਲਕੁਲ? ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 17-18 ਕਿਲੋ ਚਵਾਊਗੀ।
ਠੀਕ ਹੈ ਜੀ।
ਹਾਂਜੀ, ਬਾਕੀ ਕਰੋਸ ਹੈ, ਇਹਨੂੰ ਗਰਮੀ ਦੀ ਵੀ ਨਹੀਂ ਕੋਈ ਪਰਵਾਹ।
ਬਾਕੀ ਇਹ ਹੈ ਕਿ ਗਾਂ ਕਿਸੇ ਦੀ ਸੇਵਾ ਹੈ। ਠੀਕ ਹੈ ਜੀ।
ਹਾਂਜੀ,
ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ ਇੱਕ ਵਾਰੀ।
ਉਧਰ ਨੂੰ ਤੋਰ ਜੀ। ਵੇਖੋ ਸਾਲੇ ਇੱਧਰ ਨੂੰ ਥੱਲੇ ਪੰਡ ਪਾਈ ਫਿਰਦੀ ਆ। ਲੈ
ਆਜੋ, ਲੈ ਆਓ ਜੀ। ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ,
ਬੰਦੇ।
ਭਾਵੇਂ ਕੋਈ ਵੀਰ ਦੂਰ ਦਾ ਵਾ, ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਨੀ ਜ਼ਿੰਮੇਵਾਰੀ ਤੁਹਾਡੀ ਆ। ਉਹ ਤੁਸੀਂ ਆਪ ਵੇਖਣਾ ਵੀ ਅਸੀਂ ਕਿਤਨਾ ਤਸੱਲੀ ਕਰਨੀ। ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 40,000।
ਅੱਛਾ, ਵਿੱਚੋਂ ਕਿੰਨਾ ਕਰਨਾ ਮਾਣ?
ਹਾਂਜੀ, 4000 ਹੀ ਕਰ ਦਾਂਗੇ, 36,000 ਦੀ ਦੇ ਦਾਂਗੇ, ਦੇ ਦਾਂਗੇ।
36,000 ਦੀ ਦੇ ਦਿਓਗੇ। ਤੇ ਦੁੱਧ 15 ਲੀਟਰ ਚਵਾ ਕੇ ਦੋਗੇ ਘਰੋਂ?
ਚਵਾ ਕੇ ਦਵਾਂਗੇ, ਤਸੱਲੀ ਕਰਕੇ ਖੜੇ।
ਇਹ ਹੈ ਕਿ ਦੁੱਧ 15 ਲੀਟਰ ਹੋਵੇ ਤੇ ਲੈ ਜੇ, ਨਹੀਂ ਤੇ ਰਹਿਣ ਦੇ, ਹਨਾ?
ਹਾਂਜੀ ਹਾਂਜੀ, ਨਾ ਹੋਵੇ ਛੱਡ ਜੇ, ਜੋ ਵੀ ਖੜੇ ਕੋਈ ਤਸੱਲੀ ਕਰਕੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਗਾਂ ਰਹਿ ਗਈ ਆ, ਉਹ ਵੀ ਤੋਰ ਕੇ ਦਿਖਾਣੀ।
ਪਹਿਲਾਂ ਨੂੰ ਅੱਛੀ ਸੂਈ ਹੋ ਗਈ।
ਠੀਕ ਹੈ ਜੀ। ਪਹਿਲਾ ਸੂਆ ਸੂਈ, ਕਿੰਨਾ ਚਿਰ ਹੋਇਆ ਉਹਨੂੰ ਸੂਈ ਨੂੰ?
ਉਹਨੂੰ ਮੈਂ 4-5 ਦਿਨ ਹੋ ਗਏ ਮਗਰ ਵੱਛਾ ਜੀ ਉਹਦੇ ਵੀ।
ਠੀਕ ਆ। ਬਾਕੀ ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਵੀਰ ਜੀ 10-11 ਕਿਲੋ ਤਿਆਰ ਹੈ ਬੈਠ ਥੱਲੇ।
ਅੱਛਾ, 10 ਕਿਲੋ ਦੁੱਧ ਤਿਆਰ ਆ।
ਲੈ
ਲੈ ਆਓ ਜੀ।
ਸਾਡੇ ਦੇਖੋ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ 30,000।
30,000 ਆ।
ਹਾਂਜੀ,
ਕਰ ਦੇਣੀ ਵਿੱਚ ਛੋਟ ਛਾਟ ਹੋਰ?
2000 ਹੀ ਛੱਡਾਂਗੇ, 28,000 ਦੇ ਦਾਂਗੇ, ਦੇ ਦਾਂਗੇ।
28,000 ਦੀ ਦੇ ਦੋਗੇ। ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀਰ ਆਪਣਾ 2 ਟਾਈਮ ਚਵਾ ਲੇ, 3 ਟਾਈਮ ਚਵਾ ਲੇ, ਚਵਾਈ ਤੁਸੀਂ ਆਪ ਖੜਨੀ ਆ। ਬਾਕੀ ਕਿਸੇ ਵੀ ਪ੍ਰਕਾਰ ਦਾ ਵੀਡੀਓ ਤੇ ਕੋਈ ਵਾਧਾ ਹੁੰਦਾ ਉਹ ਵੀ ਤੁਹਾਡਾ, ਜੇ ਘਾਟਾ ਹੁੰਦਾ ਉਹ ਵੀ ਤੁਹਾਡਾ। ਇਸੇ ਕਰਕੇ ਆਪਣੀ ਜ਼ਿੰਮੇਵਾਰੀ ਤੇ ਹੀ ਖੜਿਆ ਕਰੋ।